ਅਸਲਾਮੁਅਲੈਕੁਮ, ਮੈਂ ਉਮੀਦ ਕਰਨੀ ਹਾਂ ਤੁਸੀਂ ਠੀਕ ਠਾਕ ਖੈਰੀਅਤ ਦੇ ਨਾਲ ਤੇ ਚੜ੍ਹਦੀ ਕਲਾ 'ਚ ਹੋਵੋਗੇ। ਇੱਕ ਹਿੰਦੂ ਲੜਕੀ ਜੋ ਨਿਹੰਗ ਸਿੰਘਾਂ ਦੇ ਬਾਰੇ 'ਚ ਬਹੁਤ ਹੀ ਨੈਗੇਟਿਵ ਸੋਚ ਰੱਖਦੀ ਸੀ ਤੇ ਬਾਅਦ 'ਚ ਉਹਦੀ ਉਹਦੇ ਨਾਲ ਐਸਾ ਕੀ ਵਾਕਿਆ ਪੇਸ਼ ਆਇਆ ਕਿ ਉਹਦੀ ਸੋਚ ਬਦਲ ਗਈ। ਖੈਰ, ਆਪਾਂ ਚੱਲਦੇ ਹਾਂ ਦੀ ਵੀਡੀਓ ਤੇ ਬਾਅਦ ਕਰਨੀ ਗੱਲਬਾਤ। ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤਾਂ ਆਪਾਂ ਚੱਲਦੇ ਹਾਂ ਦੀ ਵੀਡੀਓ ਗੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਪੰਜਾਬੀ ਵੱਡੀ ਗਿਣਤੀ ਦੇ ਵਿੱਚ ਦਿੱਲੀ ਪਹੁੰਚ ਰਹੇ ਨੇ, ਪਰ ਕੁਝ ਅਜਿਹੀਆਂ ਘਟਨਾਵਾਂ ਵੀ ਸਾਹਮਣੇ ਆ ਰਹੀਆਂ ਨੇ ਜੋ ਸੱਚਮੁੱਚ ਹੀ ਇੱਕ ਵਾਰ ਤਾਂ ਹੈਰਾਨ ਕਰ ਦਿੰਦੀਆਂ ਨੇ। ਤੇ ਇੱਕ ਅਜਿਹੀ ਹੀ ਘਟਨਾ ਅਲੀਪੁਰ ਦਿੱਲੀ ਵਿੱਚ ਰਹਿਣ ਵਾਲੀ ਕ੍ਰਿਤਿਕਾ ਚੌਹਾਨ ਨੇ ਨਿਹੰਗ ਸਿੰਘਾਂ ਬਾਰੇ ਸਾਂਝੀ ਕੀਤੀ, ਜਿਸ ਨੂੰ ਸੁਣ ਕੇ ਇੱਕ ਵਾਰ ਤਾਂ ਤੁਸੀਂ ਸੱਚਮੁੱਚ ਹੀ ਸੋਚਣ ਤੇ ਮਜਬੂਰ ਹੋ ਉੱਠੋਗੇ ਕਿ ਅਜਿਹਾ ਵੀ ਹੋ ਰਿਹਾ ਹੈ।
ਹੂੰ
ਕ੍ਰਿਤਿਕਾ ਚੌਹਾਨ ਨੇ ਦੱਸਿਆ ਕਿ ਅਸੀਂ ਪਹਿਲਾਂ ਪੰਜਾਬ ਦੇ ਹੀ ਵਸਨੀਕ ਸਾਂ ਤੇ ਮੇਰੇ ਦਾਦਾ ਜੀ ਨੇ ਦਿੱਲੀ ਜਾ ਕੇ ਆਪਣਾ ਕਾਰੋਬਾਰ ਸ਼ੁਰੂ ਕੀਤਾ ਤੇ ਉਸ ਸਮੇਂ ਤੋਂ ਦਿੱਲੀ ਦੇ ਵਿੱਚ ਹੀ ਰਹਿ ਰਹੇ ਹਾਂ, ਪਰ ਸਾਡੇ ਜ਼ਿਆਦਾਤਰ ਰਿਸ਼ਤੇਦਾਰ ਪੰਜਾਬ ਵਿੱਚ ਹੀ ਨੇ। ਤੇ ਉਸਨੇ ਦੱਸਿਆ, ਮੈਂ ਚੰਡੀਗੜ੍ਹ ਦੇ ਵਿੱਚ ਦੋ ਹਜ਼ਾਰ ਬਾਰਾਂ ਵਿੱਚ ਆਪਣੀ ਮਾਸੀ ਦੇ ਘਰ ਸ਼ਿਫਟ ਹੋ ਗਈ ਸਾਂ ਤੇ ਚੰਡੀਗੜ੍ਹ ਦੇ ਵਿੱਚ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਤੱਕ ਆਪਣੀ ਗ੍ਰੈਜੂਏਸ਼ਨ ਪਾਸ ਕੀਤੀ ਤੇ ਦੋ ਹਜ਼ਾਰ ਚੌਦਾਂ ਦੌਰਾਨ ਮੇਰੇ ਨਾਲ ਕੁਝ ਅਜਿਹਾ ਹੋਇਆ ਜਿਸ ਨੂੰ ਮੈਂ ਜ਼ਿੰਦਗੀ ਵਿੱਚ ਕਦੇ ਵੀ ਭੁੱਲ ਨਹੀਂ ਸਕਦੀ।
ਹੂੰ ਇੰਟਰਸਟਿੰਗ।
ਕ੍ਰਿਤਿਕਾ ਦੱਸਦੀ ਹੈ ਕਿ ਮੇਰੇ ਨਾਲ ਕੁਝ ਸਿੱਖ ਲੜਕੀਆਂ ਵੀ ਪੜ੍ਹਦੀਆਂ ਸਨ ਜੋ ਮੇਰੀਆਂ ਦੋਸਤ ਸਨ। ਦੋ ਹਜ਼ਾਰ ਚੌਦਾਂ ਵਿੱਚ ਜਿਸ ਸਮੇਂ ਚਾਰ ਸਾਹਿਬਜ਼ਾਦੇ ਮੂਵੀ ਆਉਂਦੀ ਹੈ ਤਾਂ ਮੈਂ ਵੀ ਸਿੱਖ ਲੜਕੀਆਂ ਦੇ ਨਾਲ ਉਸ ਮੂਵੀ ਨੂੰ ਵੇਖਣ ਚਲੀ ਜਾਂਦੀ ਹਾਂ ਤੇ ਉਸ ਮੂਵੀ ਨੇ ਮੇਰੀ ਲਾਈਫ ਉੱਪਰ ਬਹੁਤ ਹੀ ਪ੍ਰਭਾਵ ਪਾਇਆ ਤੇ ਉਹ ਪ੍ਰਭਾਵ ਵੀ ਅਜਿਹਾ ਸੀ, ਮੈਂ ਪੂਰੇ ਤਿੰਨ ਦਿਨ ਆਪਣੇ ਆਪ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਲਿਆ ਤੇ ਮੇਰੀਆਂ ਅੱਖਾਂ ਦੇ ਵਿੱਚ ਅੱਥਰੂ ਰੁਕਣ ਦਾ ਨਾਮ ਹੀ ਨਹੀਂ ਸੀ ਲੈ ਰਹੇ ਤੇ ਨਾ ਹੀ ਤਿੰਨ ਦਿਨ ਮੈਂ ਕੁਝ ਖਾਧਾ ਪੀਤਾ ਤੇ ਮਨ ਵਿੱਚ ਇਹੀ ਸੀ ਕਿ ਮੈਂ ਵੀ ਹੁਣ ਅੰਮ੍ਰਿਤ ਛਕ ਕੇ ਸਿੱਖ ਬਣਨਾ ਹੈ।
ਹੂੰ
ਤੇ ਤੀਸਰੇ ਦਿਨ ਮੇਰੀ ਮਾਸੀ ਦੇ ਜ਼ੋਰ ਪਾਉਣ ਤੇ ਮੈਂ ਦਰਵਾਜ਼ਾ ਖੋਲ੍ਹਿਆ ਤੇ ਮੇਰੀ ਇਹ ਰੱਟ ਸੀ ਕਿ ਮੈਂ ਅੰਮ੍ਰਿਤ ਛਕ ਕੇ ਸਿੱਖ ਬਣਨਾ ਹੈ। ਤਾਂ ਮਾਸੀ ਨੇ ਕਿਹਾ ਕਿ ਤੂੰ ਇਹ ਗੱਲ ਕਿਉਂ ਕਰ ਰਹੀ ਹੈ, ਅੱਗੇ ਤਾਂ ਅਜਿਹੀ ਗੱਲ ਕਦੇ ਨਹੀਂ ਕੀਤੀ।
ਹੂੰ ਆਈ ਹੈ।
ਤਾਂ ਮੈਂ ਆਪਣੀ ਮਾਸੀ ਨੂੰ ਸਾਰੀ ਗੱਲ ਦੱਸੀ ਤਾਂ ਉਹ ਅੱਗਿਓਂ ਚੁੱਪ ਹੋ ਗਏ ਤੇ ਉਸ ਦਿਨ ਮੈਂ ਕਮਰੇ ਤੋਂ ਬਾਹਰ ਆ ਕੇ ਵੀ ਕਿਸੇ ਦੇ ਨਾਲ ਕੁਝ ਜ਼ਿਆਦਾ ਗੱਲਬਾਤ ਨਹੀਂ ਕੀਤੀ। ਤਾਂ ਦੂਸਰੇ ਦਿਨ ਮੇਰੇ ਪਾਪਾ ਦਾ ਫੋਨ ਆਉਂਦਾ ਹੈ ਤੇ ਮੈਂ ਫੋਨ ਤੇ ਉਹਨਾਂ ਕੋਲ ਬਹੁਤ ਰੋਈ ਕਿ ਮੈਂ ਅੰਮ੍ਰਿਤ ਛਕਣਾ ਹੈ ਤੇ ਉਹਨਾਂ ਨੂੰ ਉਸ ਮੂਵੀ ਬਾਰੇ ਵੀ ਦੱਸਿਆ। ਤਾਂ ਮੇਰੇ ਪਾਪਾ ਨੇ ਅੱਗਿਓਂ ਕਿਹਾ ਕਿ ਬੇਟਾ, ਅਜਿਹੇ ਸਿੱਖ ਪਹਿਲਾਂ ਹੀ ਸਨ, ਹੁਣ ਅਜਿਹਾ ਕੋਈ ਵੀ ਸਿੱਖ ਨਹੀਂ ਹੈ।
ਹੂੰ ਹੁਣ ਖਤਮ ਹੋ ਗਏ, ਨਹੀਂ ਹੈ।
ਕ੍ਰਿਤਿਕਾ ਨੇ ਦੱਸਿਆ ਕਿ ਮੇਰੇ ਪਾਪਾ ਨੇ ਉੱਨੀ ਸੌ ਚੁਰਾਸੀ ਦਾ ਸਮਾਂ ਵੇਖਿਆ ਹੋਇਆ ਸੀ ਤੇ ਦਿੱਲੀ ਦੇ ਵਿੱਚ ਸਿੱਖਾਂ ਬਾਰੇ ਬਹੁਤ ਹੀ ਨੈਗੇਟਿਵ ਗੱਲਾਂ ਉਸ ਸਮੇਂ ਫੈਲਾਈਆਂ ਜਾ ਰਹੀਆਂ ਸਨ। ਤੇ ਕ੍ਰਿਤਿਕਾ ਨੇ ਦੱਸਿਆ ਕਿ ਮੈਂ ਆਪਣੇ ਬਚਪਨ ਦੇ ਵਿੱਚ ਵੀ ਸਿੱਖਾਂ ਬਾਰੇ ਕੁਝ ਨੈਗੇਟਿਵ ਗੱਲਾਂ ਸੁਣੀਆਂ ਹੋਈਆਂ ਸਨ ਤੇ ਮੇਰੇ ਪਾਪਾ ਨੇ ਕਿਹਾ ਕਿ ਸਿੱਖ ਲੋਕ ਠੀਕ ਨਹੀਂ ਹਨ ਤੇ ਹੋਰ ਵੀ ਬਹੁਤ ਕੁਝ ਅਜਿਹਾ ਦੱਸਿਆ ਜੋ ਮੈਂ ਬਿਲਕੁਲ ਵੀ ਦੱਸ ਨਹੀਂ ਸਕਦੀ।
ਠੀਕ ਨਹੀਂ ਹੁੰਦੇ,
ਸਮਾਂ ਬੀਤਦਾ ਗਿਆ, ਮੇਰਾ ਅੰਮ੍ਰਿਤ ਛਕਣ ਵੱਲੋਂ ਮਨ ਬਿਲਕੁਲ ਹੀ ਮੁੜ ਚੁੱਕਾ ਸੀ ਤੇ ਮੇਰੀ ਇਹ ਸੋਚ ਬਣ ਚੁੱਕੀ ਸੀ ਕਿ ਹੁਣ ਸਿੱਖ ਪਹਿਲੇ ਵਰਗੇ ਨਹੀਂ ਰਹੇ।
ਨਹੀਂ ਰਹੇ।
ਤੇ ਮੈਂ ਚੰਡੀਗੜ੍ਹ ਤੋਂ ਵਾਪਿਸ ਆ ਕੇ ਦਿੱਲੀ ਦੇ ਵਿੱਚ ਇੱਕ ਚੰਗੀ ਨੌਕਰੀ ਕਰਨ ਲੱਗ ਪਈ ਤੇ ਅੱਜ ਵੀ ਕਰਦੀ ਹਾਂ। ਤੇ ਹੁਣ ਦਿੱਲੀ ਦੇ ਵਿੱਚ ਫਾਰਮਰ ਪ੍ਰੋਟੈਸਟ ਪੂਰੇ ਜ਼ੋਰਾਂ ਦੇ ਨਾਲ ਚੱਲ ਰਿਹਾ ਹੈ ਤੇ ਮੈਨੂੰ ਵੀ ਕਿਸੇ ਕਾਰਨ ਕਰਕੇ ਜਾਣ ਦਾ ਮੌਕਾ ਮਿਲਿਆ। ਕ੍ਰਿਤਿਕਾ ਨੇ ਦੱਸਿਆ ਕਿ ਮੈਂ ਫਾਰਮਰ ਪ੍ਰੋਟੈਸਟ ਦੇ ਵਿੱਚ ਪੰਜ ਤੋਂ ਛੇ ਨੌਜਵਾਨ ਨਿਹੰਗ ਸਿੰਘ ਗਰਮ ਕਰਕੇ ਪਾਣੀ ਵਰਤਾਉਣ ਦੀ ਸੇਵਾ ਕਰਦੇ ਹੋਏ ਵੇਖੇ। ਤੇ ਹੁਣ ਉਸਨੇ ਉਹ ਗੱਲ ਸਾਂਝੀ ਕੀਤੀ ਜੋ ਹੈਰਾਨ ਕਰ ਦੇਣ ਵਾਲੀ ਹੈ।
ਜ਼ਬਰਦਸਤ।
ਉਸਨੇ ਕਿਹਾ ਕਿ ਸਾਡੇ ਸਮਾਜ ਦੀ ਇਹ ਬੁਰਾਈ ਹੈ ਕਿ ਕਿਸੇ ਵੀ ਰਾਹ ਜਾਂਦੀ ਲੜਕੀ ਵੱਲ ਬਹੁਤ ਹੀ ਮਾੜੀ ਨਿਗਾਹ ਦੇ ਨਾਲ ਵੇਖਦੇ ਨੇ।
ਹੂੰ, ਬਿਲਕੁਲ ਇਹ ਸੱਚ ਗੱਲ ਹੈ।
ਤੇ ਉਸਨੇ ਕਿਹਾ, ਜਦ ਮੈਂ ਨਿਹੰਗ ਸਿੰਘਾਂ ਪਾਸ ਪਾਣੀ ਪੀਣ ਵਾਸਤੇ ਗਈ ਤਾਂ ਉਹਨਾਂ ਵਿੱਚੋਂ ਕਿਸੇ ਵੀ ਮੇਰੇ ਵੱਲ ਅੱਖ ਪੱਟ ਕੇ ਮਾੜੀ ਨਿਗਾਹ ਦੇ ਨਾਲ ਨਹੀਂ ਵੇਖਿਆ। ਤੇ ਵਿੱਚੋਂ ਇੱਕ ਨਿਹੰਗ ਸਿੰਘ ਨੇ ਬੜੀ ਹੀ ਬੇਪਰਵਾਹੀ ਦੇ ਨਾਲ ਕਿਹਾ, ਆਓ ਭੈਣ ਜੀ, ਜਲ ਛਕੋ ਤੇ ਅੱਗੇ ਲੰਘ ਜਾਵੋ, ਪਿੱਛੋਂ ਹੋਰ ਵੀ ਬਹੁਤ ਸੰਗਤ ਹੈ।
ਗ੍ਰੇਟ,
ਤੇ ਉਹ ਨੌਜਵਾਨ ਨਿਹੰਗ ਸਿੰਘ ਉਸੇ ਤਰ੍ਹਾਂ ਬੜੀ ਹੀ ਫੁਰਤੀ ਦੇ ਨਾਲ ਫਿਰ ਸੇਵਾ ਦੇ ਵਿੱਚ ਜੁਟ ਗਿਆ। ਤੇ ਮੈਂ ਜਦ ਭੈਣ ਜੀ ਸ਼ਬਦ ਸੁਣਿਆ ਤਾਂ ਮੈਂ ਭਾਵੁਕ ਹੋ ਗਈ। ਤੇ ਮੈਂ ਉਸ ਸਮੇਂ ਦੌਰਾਨ ਨਿਹੰਗ ਸਿੰਘਾਂ ਪਾਸ ਜਾ ਕੇ ਕੁਝ ਅਜਿਹੀ ਸ਼ਾਂਤੀ ਮਹਿਸੂਸ ਕੀਤੀ ਸੀ ਜੋ ਸ਼ਾਇਦ ਕਿਤੇ ਹੋਰ ਨਹੀਂ। ਤੇ ਉਹਨਾਂ ਦੇ ਸਜੇ ਹੋਏ ਸ਼ਸਤਰ ਵੇਖ ਕੇ ਮੈਨੂੰ ਸਾਹਿਬਜ਼ਾਦਿਆਂ ਦੀ ਯਾਦ ਆਈ ਤੇ ਇਹ ਪੰਜ ਤੋਂ ਛੇ ਨਿਹੰਗ ਸਿੰਘ ਵੀ ਉਹਨਾਂ ਵਰਗੇ ਹੀ ਜਾਪ ਰਹੇ ਸਨ। ਤੇ ਉਸਨੇ ਕਿਹਾ ਕਿ ਮੈਂ ਮੈਡੀਟੇਸ਼ਨ ਕਰਦੀ ਹਾਂ ਤੇ ਮੇਰੇ ਮੈਡੀਟੇਸ਼ਨ ਟੀਚਰ ਇਹ ਆਖਦੇ ਨੇ ਕਿ ਮੈਡੀਟੇਸ਼ਨ ਕਰਨ ਦੇ ਨਾਲ ਚਿਹਰੇ ਦੇ ਉੱਪਰ ਇੱਕ ਨੈਚੁਰਲ ਗਲੋ ਆ ਜਾਂਦੀ ਹੈ, ਪਰ ਉਹਨਾਂ ਨਿਹੰਗ ਸਿੰਘਾਂ ਦੇ ਚਿਹਰਿਆਂ ਤੇ ਅਜਿਹਾ ਗਲੋ ਸੀ ਜੋ ਅੱਜ ਤੱਕ ਕਿਸੇ ਦੇ ਵੀ ਚਿਹਰੇ ਤੇ ਨਹੀਂ ਵੇਖਿਆ। ਤੇ ਖਾਲਸਾਈ ਬੋਲਿਆਂ ਦੇ ਵਿੱਚ ਇਸ ਗਲੋ ਸ਼ਬਦ ਨੂੰ ਨੂਰਾਨੀ ਚਿਹਰਾ ਜਾਂ ਜਲਾਲ ਆਦਿ ਕਿਹਾ ਜਾਂਦਾ ਹੈ। ਤੇ ਉਸਨੇ ਕਿਹਾ ਕਿ ਇਹਨਾਂ ਨਿਹੰਗ ਸਿੰਘਾਂ ਨੂੰ ਸਿੱਖਾਂ ਨੂੰ ਵੇਖ ਕੇ ਹੀ ਮੇਰੇ ਮਨ ਅੰਦਰ ਭਰੀ ਸਾਰੀ ਨੈਗੇਟਿਵਿਟੀ ਸਿੱਖਾਂ ਪ੍ਰਤੀ ਨਿਕਲ ਚੁੱਕੀ ਹੈ।
ਖਤਮ ਹੋ ਗਿਆ।
ਹੁਣ ਮੈਨੂੰ ਕੁਝ ਸੁਣਨ ਜਾਂ ਪੜ੍ਹਨ ਦੀ ਬਿਲਕੁਲ ਵੀ ਲੋੜ ਨਹੀਂ, ਕਿਉਂਕਿ ਸਿੱਖਾਂ ਦੇ ਤੌਰ ਤਰੀਕੇ ਹੀ ਦੱਸਦੇ ਨੇ ਕਿ ਇਹ ਕਿੰਨੇ ਕੁ ਉੱਚ ਕਿਰਦਾਰ ਵਾਲੀ ਕੌਮ ਹੈ। ਤੇ ਕਿਸੇ ਮਹਾਂਪੁਰਖ ਦੇ ਬਚਨ ਨੇ ਕਿ ਸਿੱਖ ਉਹ ਹੈ ਜਿਸ ਨੂੰ ਵੇਖ ਕੇ ਹੀ ਅਕਾਲ ਪੁਰਖ ਦੀ ਤੇ ਗੁਰੂ ਦੀ ਯਾਦ ਆ ਜਾਵੇ ਤੇ ਕਿਸੇ ਦਾ ਵੇਖ ਕੇ ਹੀ ਜੀਵਨ ਬਦਲ ਜਾਵੇ, ਜੋ ਕਿ ਇਸ ਘਟਨਾ ਦੇ ਨਾਲ ਬਿਲਕੁਲ ਹੀ ਮੇਲ ਖਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਦੀ ਵੀਡੀਓ 'ਚ ਆਪਾਂ ਦੇਖਿਆ ਕਿ ਇੱਕ ਹਿੰਦੂ ਲੜਕੀ ਜੋ ਨਿਹੰਗ ਸਿੰਘਾਂ ਦੇ ਬਾਰੇ 'ਚ ਬਹੁਤ ਹੀ ਨੈਗੇਟਿਵ ਸੋਚ ਰੱਖਦੀ ਸੀ ਤੇ ਉਹਦੀ ਸੋਚ ਉਦੋਂ ਬਦਲੀ ਜੋ ਜਦੋਂ ਉਹ ਖੁਦ ਜਾ ਕੇ ਨਿਹੰਗ ਸਿੰਘਾਂ ਦੇ ਨਾਲ ਮਿਲੀ ਤੇ ਉਹਨਾਂ ਦਾ ਅੱਛਾ ਵਰਤਾਓ ਦੇਖਿਆ ਤੇ ਉਹ ਲੱਗੀ ਕਿ ਨਿਹੰਗ ਸਿੰਘ ਬਹੁਤ ਹੀ ਚੰਗੇ ਤੇ ਵਧੀਆ ਹੁੰਦੇ ਨੇ, ਉਹ ਮਾਵਾਂ ਧੀਆਂ ਦੀ ਇੱਜ਼ਤਾਂ ਦੀ ਹਿਫਾਜ਼ਤ ਕਰਦੇ ਨੇ। ਤੇ ਵੀਰੋ, ਆਹ ਗੱਲ ਬਿਲਕੁਲ ਹਕੀਕਤ ਹੈ। ਬਾਕੀ ਵੀਰੋ, ਤੁਹਾਡੇ ਇਸ ਵੀਡੀਓ ਬਾਰੇ 'ਚ ਕੀ ਖਿਆਲ ਹੈ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਕਰਿਓ ਤੇ ਆਪਣਾ ਕਿਹੜਾ ਖਿਆਲ ਰੱਬ ਰੱਖਾ।